ਪਿਛਲੇ ਦਿਨੀ ਅੰਮ੍ਰਿਤਸਰ ਦੇ ਹਾਤੀ ਦੇ ਪਿੰਡ ਮਾਦੋਕੇ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ 크ਿਸਚਨ ਪਾਈਚਾਰੇ ਦੇ ਧਾਰਮਿਕ ਗ੍ਰੰਥ ਬਾਈਬਲ ਨੂੰ ਪਾੜ ਕੇ ਉਸ ਦੀ ਬੇਅਦਬੀ ਕੀਤੀ ਗਈ ਸੀ ਜਿਸ ਨੂੰ ਲੈ ਕੇ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਤੇ ਇਸ ਮਾਮਲੇ ਦੇ ਵਿੱਚ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇਸ ਮਾਮਲੇ ਦੇ ਵਿੱਚ ਐਸਪੀਡੀ ਹਰਿੰਦਰ ਸਿੰਘ ਗਿੱਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਉਸ ਦੇ ਨਾਲ ਰਹਿੰਦੇ ਗਵਾਂਡੀਆਂ ਦੇ ਵੱਲੋਂ ਇਸ ਘਿਣਾਉਣੀ ਹਰਕਤ ਨੂੰ ਅੰਜਾਮ ਦਿੱਤਾ ਗਿਆ ਇਹਨਾਂ ਦਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਕਾਂਦ ਦਾ ਝਗੜਾ ਚੱਲ ਰਿਹਾ ਸੀ ਜਿਸ ਨੂੰ ਲੈ ਕੇ ਦੋ ਨੌਜਵਾਨਾਂ ਦੇ ਵੱਲੋਂ ਪਲਾਨਿੰਗ ਕੀਤੀ ਗਈ ਤੇ ਬਾਈਬਲ ਚੱਕ ਕੇ ਉਸ ਨੂੰ ਸਾੜਨ ਦਾ ਕੰਮ ਕੀਤਾ ਗਿਆ ਜਿਸ ਤੋਂ ਬਾਅਦ ਪੁਲਿਸ ਨੇ ਦੋਵਾਂ ਨੂੰ ਗ੍ਰਫਤਾਰ ਕੀਤਾ ਤੇ ਅਦਾਲਤ 'ਚ ਪੇਸ਼ ਕਰ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਉਸ ਗਿਸ਼ ਦੌਰਾਨ ਇਹਨਾਂ ਤੋਂ ਵੱਡੇ ਖੁਲਾਸਿਆਂ ਦੀ ਉਮੀਦ ਹੈ ਤਰ੍ਹਾਂ ਦੱਸਿਆ ਕਿ ਇਹਨਾਂ ਦੋਵਾਂ ਵੱਲੋਂ ਧਰਮ ਦੇ ਨਾਂ ਤੇ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਪਰ ਪੁਲਿਸ ਦੇ ਵੱਲੋਂ ਇਹਨਾਂ ਨੂੰ ਜਲਦੀ ਹੀ ਕਾਬੂ ਕਰ ਲਿਆ ਗਿਆ ਕੱਲ੍ਹ ਦੀ 14/7 ਨੂੰ ਲੋਕੋ ਕੇ ਥਾਣੇ ਦੇ ਪਿੰਡ ਪਿੰਦਾ ਮਾਦੋਕੇ ਉਸ ਪਿੰਡ ਦੇ ਵਿੱਚ ਜਿਹੜਾ ਹੈਗਾ ਸੋਏ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਵੀ ਜਿਹੜੀ ਹੋਲੀ ਸਾਥ ਹੈਗੀ ਆ ਬਾਈਪਰ ਦੇ ਕੁਇਸਚਨ ਭਾਇ ਕਰਦੀ ਉਹਦੇ ਜਿਹੜੇ ਕਿਸੇ ਬੰਦੇ ਨੇ ਜਿਹੜੀ ਹੈਗੀ ਆ ਉਹ ਉਹ ਸਾਥ ਕੀਤੀ ਇਮੀਡੀਏਟਲੀ ਰੈਕਟ ਕਰਦੇ ਹੋਏ ਸਾਡੇ ਐਸਐਚਓ ਸਾਹਿਬ ਪਲਖਾਰ ਸਿੰਘ ਜੀ ਐਸਐਚਓ ਲੋਕੋ ਕੇ ਮੌਕੇ ਤੇ ਪਹੁੰਚੇ ਮੋਪੇਰੇ ਉੱਤੇ ਜਦੋਂ ਪਹੁੰਚੇ ਉਹਨਾਂ ਨੂੰ ਕ੍ਰਿਪਾਲ ਸਿੰਘ ਨਾਂ ਦੇ ਬੰਦੇ ਨੇ ਇੱਕ ਲਫਾਫੇ ਦੇ ਵਿੱਚ ਉਸ ਹੋਲੀ ਕਿਤਾਬ ਦੇ ਜਲੇ ਹੋਏ ਪੰਨੇ ਜਿਹੜੇ ਆ ਉਹਨਾਂ ਨੂੰ ਦਿੱਤੇ ਵੀ ਆਹ ਜਿਹੜੀ ਇੱਕ ਹੋਲੀ ਬਾਈਬਲ ਆ ਇਹਨੂੰ ਜਿਹੜਾ ਹੈਗਾ ਫਾਣਾ ਫਾਣੇ ਬੰਦੇ ਨੇ ਅੱਗ ਲਾ ਦਿੱਤੀ ਉਹਨਾਂ ਨੂੰ ਉੱਥੋਂ ਲੈ ਕੇ ਨਏ ਉਸ ਤੋਂ ਬਾਅਦ ਨਸੀਬਾਈ ਜ਼ਾਰੇ ਦੇ ਵਿੱਚ ਜਿਹੜਾ ਹੈਗਾ ਇਸਲਾ ਇਸ ਮਾਮਲੇ ਦੇ ਸਬੰਧੀ ਜਿਹੜੀ ਰੈਗੂਮੈਂਟ ਸਾਰੇ ਲੋਕ ਇਕੱਠੇ ਹੋਏ ਥਾਣੇ ਗਏ ਸਾਡੇ ਧਿਆਨ ਚ ਲਿਆਂਦਾ ਗਿਆ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਨਾਲ ਅਸੀਂ ਮੌਕੇ ਤੇ ਡਿਪਟੀ ਸਾਹਿਬ ਤੇ ਅਸੀਂ ਮੌਕੇ ਤੇ ਪਹੁੰਚੇ ਮੌਕੇ ਤੇ ਪਹੁੰਚ ਕੇ ਇਸ ਵਾਰ ਦੇ ਵਿੱਚ ਤਫਤੀਸ਼ ਕੀਤੀ ਗਈ ਤਫਤੀਸ਼ ਕਰਨ ਤੋਂ ਬਾਅਦ ਜੋ ਬਿਆਨ ਲਿਖਾਏ ਗਏ ਉਸ ਬਿਆਨ ਮੁਤਾਬਕ ਜਿਹੜਾ ਪੁਲਿਸ ਨੇ ਪੱਤਰਦਰਜੀ ਕੀਤਾ ਜਿਹੜੀ ਐਫਆਰ ਨੰਬਰ 158 ਤੇ ਅੰਡਰ ਸੈਕਸ਼ਨ ਜਿਹੜਾ 299 3 ਅਵਲੀਗ 5 ਬੀਐਨਐਸ ਦੇ ਤਹਿਤ ਦਰਜ ਕੀਤਾ ਗਿਆ ਦਰਜ ਕਰਨ ਤੋਂ ਬਾਅਦ ਜਿਹੜੀ ਹੈ ਔਰਲੀ ਔਰ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਸ਼ਨ ਕੀਤੀ ਗਈ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਬੰਦੇ ਨੇ ਇਹ ਹੋਲੀ ਕਿਤਾਬ ਬਾਈਬਲ ਦੇ ਜਿਹੜੇ ਪੰਨੇ ਸੜੇ ਹੋਏ ਸੀ ਉਹ ਜਿਹੜੇ ਐਸਚੂ ਦੇ ਹੈਂਡਓਵਰ ਕੀਤੇ ਸੀ ਉਸ ਬੰਦੇ ਨੇ ਰੰਜਿਸ਼ਨ ਜੀ ਦਾ ਨਾਮ ਲਿਆ ਸੀ ਉਹਦੇ ਨਾਲ ਉਹਦਾ ਕੰਦ ਦਾ ਝਗੜਾ ਚੱਲਦਾ ਉਹਨੂੰ ਫਸਾਉਣ ਦੇ ਖਾਤਰ ਇਹਨੇ ਇਹ ਬਾਈਬਲ ਜਿਹੜੋ ਹੋਲੀ ਕਿਤਾਬ ਨੂੰ ਜਿਹੜਾ ਸਾਰ ਕੇ ਉਹਦੇ ਦੇ ਉੱਤੇ ਪਰਚਾ ਕਰਾਉਣ ਦੀ ਖਾਤਰ ਇਹ ਸਾਰਾ ਕੁਝ ਕੀਤਾ ਉਹਦੇ ਵਿੱਚ ਸਾਨੂੰ ਮਸੀਹ ਭਾਈ ਜਾ ਰਹੇ ਨੇ ਜਿਹਦੇ ਜ ਮੈਂ ਪਾਰਟਿਕੂਲਰ ਖਾਣਾ ਜਾਊਂਗਾ ਵੀ ਬੰਟੀ ਜਨਾਲਾ ਜਿਹੜੇ ਆ ਇਹਨਾਂ ਦੀ ਟੀਮ ਨੇ ਤੇ ਬਾਕੀ ਹੋਰ ਜਿਹੜੇ ਇਹਨਾਂ ਦੇ ਪੈਰੋਕਾਰ ਸੀਗੇ ਜਿੰਨੇ ਵੀ ਇਹਨਾਂ ਦੀਆਂ ਨੰਨ ਸੀਗੀਆਂ ਜਿਹੜੀਆਂ ਸਿਸਟਰ ਸੀਗੀਆਂ ਉਹ ਵੀ ਥਾਣੇ ਆਏ ਲੋਕਲ ਔਰ ਸਾਰਿਆਂ ਨੂੰ ਇਹ ਬਾਰੇ ਦੱਸਿਆ ਗਿਆ ਔਰ ਲੋਕਸ ਭਾਜੀ ਹੈਗੇ ਆ ਉਹਨਾਂ ਨਾਲ ਵੀ رابطہ ਕੀਤਾ ਗਿਆ ਇਹਨਾਂ ਨੇ ਸਾਡੀ ਜਿਹੜੀ ਗੱਲ ਨੂੰ ਮੰਨਦੇ ਹੋਏ ਵੀ ਪਰਚਾ ਦਰਜ ਹੋ ਗਿਆ ਸਾਨੂੰ ਇਹ ਇਨਵੈਸਟੀਗੇਸ਼ਨ ਕਰਨ ਦਿਓ 2 ਘੰਟਿਆਂ ਦੇ ਵਿੱਚ ਜਿਹੜੀ ਅਸੀਂ ਇਹ ਗੱਲ ਕਲੀਅਰ ਕਰਤੀ ਕਿ ਇਹ ਜਿਹੜੀ ਬਾਈਬਲ ਹੋਲੀ ਕਿਤਾਬ ਜਿਹੜੀ ਕੁਐਸਚਨ ਭਾਏ ਜਾਰੇ ਦਾ ਗ੍ਰੰਥ ਹੈਗਾ ਉਹਨੂੰ ਕਰਪਾਲ ਸਿੰਘ ਨੇ ਤੇ ਮੰਗੇ ਨੇ ਦੋਨਾਂ ਨੇ ਆਪਸ ਚ ਸਾਜ਼ਿਸ਼ ਜਿਹੜਾ ਹੈਗਾ ਉਹਨੂੰ ਫਸਾਉਣ ਦੀ ਖਾਤਰ ਇਹਨੂੰ ਅੱਗ ਲਾ ਕੇ ਸਾੜ ਕੇ ਤੇ ਉਹਦਾ ਨਾਮ ਲੁਆਉਣ ਦੀ ਖਾਤਰ ਇਹ ਕੀਤਾ ਸੀਗਾ ਜਿਹੜਾ ਅਸੀਂ 2 ਘੰਟੇ ਜੇ ਮਾਮਲਾ ਜਿਹੜਾ ਸੁਝਾ ਲਿਆ ਇਹਨਾਂ ਦੋਵਾਂ ਦੀ ਗ੍ਰਿਫਤਾਰੀ ਪਾ ਲਈ ਆ ਅੱਜ ਕੋਰਟ 'ਚ ਪੇਸ਼ ਕੇ ਇਹਨਾਂ ਦਾ ਰਮਾਨ ਲਵਾਂਗੇ ਜੇਕਰ ਹੋਰ ਕਾਲ ਸਾਹਮਣੇ ਆਉਗੀਆਂ ਤਾਂ ਤੁਹਾਨੂੰ ਤਫ਼ਸੀਲ ਦਾ ਨਹੀਂ ਦੱਸਾਂਗੇ ਟੋਟਲ ਜਿਹੜੀ ਬਾਈਬਲ ਹੋਲਿਕ ਦਾ ਭੇਗਿਆ ਉਹ ਸਾਰੀ ਸਾਰੀ ਸਾੜ ਦਿੱਤੀ ਉਹ ਸਾੜ ਕੇ ਤੇ ਉਹ ਇਹਨਾਂ ਨੂੰ ਖੜਾ ਦਿੱਤੀ ਗਈ ਯੈਸ ਸਰ ਤਾਂ ਇਹਨਾਂ ਦੋਨਾਂ ਨੇ ਇਹ ਕੰਮ ਕੀਤਾ ਗਿਆ ਜੀ ਬਿਲਕੁਲ ਜੀ ਤਾਂ ਜਿਹੜੀ ਧਾਰਾ ਦੇ ਵਿੱਚ ਹੁਣ ਪੱਛਾ ਕੀਤਾ ਗਿਆ ਕਿ ਨਾਮੀਆਂ ਜੰਗੀਆਂ ਆਗੀਆਂ ਗਈਆਂ ਅੱਜ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਜੀ ਇਹ ਮੁਕੱਦਮਾ ਨੰਬਰ 151 ਅੰਡਰ ਸੈਕਸ਼ਨ 299 3 ਅਬਲੀਗ 5 ਬੀਐਨਐਸ ਦਾ ਇਹ ਮਾਮਲਾ ਦਰਜ ਕੀਤਾ ਗਿਆ ਦੋਨਾਂ ਦੋਸ਼ੀਆਂ ਦੀ ਜਿਹੜੀ ਹੈ ਗ੍ਰਿਫਤਾਰੀ ਹੋ ਚੁੱਕੀ ਆ ਮਾਣਜੋ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਨ ਲੈ ਕੇ ਜਿਹੜੀ ਅਗਲੀ ਕਾਰਵਾਈ ਚ ਆਏਗਾ